ਸੋ ਪਾਣੀਆਂ ਦਾ ਮਸਲਾ ਵਧਿਆ ਹੋਇਆ ਹੈ, ਇਲਜ਼ਾਮ ਤਰਾਸ਼ੀਆਂ, ਬਿਆਨਬਾਜ਼ੀਆਂ ਲਗਾਤਾਰ ਜਾਰੀ ਨੇ। ਪਾਣੀਆਂ ਦੇ ਵਿਵਾਦ ਨੂੰ ਲੈ ਕੇ ਸੁਨੀਲ ਜਾਖੜ ਨੇ aam aadmi party ਦਾ ਵਿਰੋਧ ਕੀਤਾ ਤੇ aam aadmi party ਦਾ ਵਿਰੋਧ aam aadmi party ਖੁਦ ਵਿਰੋਧ ਕਰਨ ਸੁਨੀਲ ਜਾਖੜ ਦੇ ਕੋਲ ਪਹੁੰਚੀ। ਸੁਨੀਲ ਜਾਖੜ ਦੀ ਕੋਠੀ ਅੱਗੇ ਪ੍ਰਦਰਸ਼ਨ ਕਰਨ ਦੇ ਲਈ aam aadmi party ਪਹੁੰਚੀ ਹੈ ਤੇ ਆਗੂ ਸ਼ਮਿੰਦਰ ਸਿੰਘ ਖਿੰਡਾ ਪਹੁੰਚੇ ਨੇ। ਕੋਠੀ ਦੇ ਬਾਹਰ ਸੁਨੀਲ ਜਾਖੜ ਦੇ ਭਤੀਜੇ ਤੇ ਅਬੋਹਰ ਤੋਂ ਕਾਂਗਰਸੀ ਐਮਐਲਏ ਸੰਦੀਪ ਜਾਖੜ ਪਹੁੰਚੇ। ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਆਪ ਆਗੂ ਨੇ ਸੰਦੀਪ ਜਾਖੜ ਤੇ ਸਵਾਲ ਚੁੱਕੇ ਨੇ, ਪੁੱਛਿਆ ਹੈ ਸੰਦੀਪ ਜਾਖੜ ਸਪਸ਼ਟ ਕਰਨ ਕਿ ਉਹ ਕਾਂਗਰਸ 'ਚ ਹਨ ਜਾਂ ਫਿਰ ਭਾਜਪਾ ਦੇ ਵਿੱਚ। ਸੰਦੀਪ ਜਾਖੜ ਨੇ ਆਪ ਤੇ ਡਰਾਮੇਬਾਜ਼ੀ ਕਰਨ ਦਾ ਇਲਜ਼ਾਮ ਲਗਾਇਆ ਹੈ। ਸੋ ਇੱਕ ਪਾਸੇ ਜਿੱਥੇ ਲਗਾਤਾਰ ਇਹ ਮੰਗ ਹੋ ਰਹੀ ਹੈ ਕਿ ਪੰਜਾਬ ਭਾਜਪਾ ਆਪਣਾ ਸਟੈਂਡ ਸਪਸ਼ਟ ਕਰੇ ਕਿ ਪਾਣੀਆਂ ਦੇ ਮਸਲੇ ਤੇ ਪੰਜਾਬ ਭਾਜਪਾ ਕੀ ਸੋਚਦੀ ਹੈ, ਤਾਂ ਦੂਜੀ ਤਸਵੀਰ ਅਬੋਹਰ ਤੋਂ ਸਾਹਮਣੇ ਆਈ। aam aadmi party Sunil Jakhar ਦੀ ਰਿਹਾਇਸ਼ ਦਾ ਘਿਰਾਓ ਕਰਨ ਪਹੁੰਚੀ।
ਅੰਦਰ ਆ ਕੇ ਚਲੋ, ਤੁਹਾਡਾ ਘਰ ਹੈ। ਕਿਵੇਂ ਮੈਂ ਤਾਂ ਇੱਕ ਸੈਕਿੰਡ, ਮੈਂ ਤਾਂ ਕਹਿਣਾ ਐਸੇ ਵੀ ਸੁਨੀਲ ਜੀ ਤਾਂ ਹੈਗੇ ਨਹੀਂ, ਪਰ ਤੁਹਾਡਾ ਘਰ ਹੈ, ਅੰਦਰ ਆ ਕੇ ਤੁਸੀਂ ਕਰਨਾ, ਅੰਦਰ ਆ ਕੇ ਬੈਠੋ, ਮੋਸਟ welcome.
ਸੰਦੀਪ ਜਾਖੜ ਘਰ ਤੋਂ ਬਾਹਰ ਆਏ, ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆਈ।
ਇੱਥੇ ਕਰਨਾ ਇੱਥੇ ਕਰੋ, ਜਿਵੇਂ ਤੁਹਾਨੂੰ ਸੂਟ ਕਰਦਾ। ਮਤਲਬ ਗਰਮੀ 'ਚ ਖੜੇ ਹੋ, ਨੋ ਪ੍ਰੋਬਲਮ, ਨੋ ਪ੍ਰੋਬਲਮ।
ਅਸੀਂ ਆਦਾ ਮੈਸੇਜ, ਤੁਸੀਂ ਆਦਾ ਮੈਸੇਜ ਜਾਖੜ ਸਾਹਿਬ ਨੂੰ ਦੇ ਦੇਣਾ ਹੈ ਨਾ, ਸਾਡਾ ਮੈਸੇਜ ਪਹੁੰਚਾ ਦੇਣਾ।
ਹਾਂ ਹਾਂ, ਠੀਕ ਹੈ ਜੀ।
ਪਹਿਲਾਂ ਤੁਸੀਂ ਦੱਸੋ, ਤੁਸੀਂ ਆਪਦੇ ਚਾਚਾ ਜੀ ਨਾਲ ਹੋ ਕਿ ਕਾਂਗਰਸ ਚ ਹੋ? ਤੁਸੀਂ ਇਸ ਗੱਲ ਦੀ ਮੈਨੂੰ ਜਵਾਬ ਦਿਓ।
ਸੋ ਸੁਨੀਲ ਜਾਖੜ ਦੀ ਕੋਠੀ ਦੇ ਅੱਗੇ ਵੱਡੀ ਗਿਣਤੀ ਦੇ ਵਿੱਚ aam aadmi party ਇਕੱਠੀ ਹੋਈ ਹੈ।
ਫਿਰ ਰਿਜ਼ਾਈਨ ਕਰੋ, ਫਿਰ ਤੁਸੀਂ ਆਪਦਾ ਸਟੈਂਡ ਕਲੀਅਰ ਕਰੋ ਨਾ। ਤੁਸੀਂ ਪਰਿਵਾਰ ਵਿੱਚ ਨਿਕੇਮੇ ਫਿੱਟੋ। ਤੁਸੀਂ ਚਾਚਾ ਜੀ ਤੁਹਾਡੇ ਆਪਣੇ ਹੈਗੇ ਨੇ ਬੀਜੇਪੀ ਚ ਨੇ ਤੁਸੀਂ।
ਜਿਹੜਾ ਪੰਜਾਬ ਦੇ ਪਾਣੀ ਦਾ ਜਿਹੜਾ ਮੈਂ ਸਮਝਦਾ ਬੜਾ ਭਖਦਾ ਹੋਇਆ ਮੁੱਦਾ ਹੈ, ਤੇ ਸਾਡੇ ਸੀਐਮ ਭਗਵੰਤ ਸਿੰਘ ਜੀ ਮਾਨ ਨੇ ਵੀ ਸਟੇਟਮੈਂਟ ਦਿੱਤੀ ਸੀ ਕਿ ਜਿਹੜਾ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਅਸੀਂ ਕਿਸੇ ਹੋਰ ਸਟੇਟ ਨੂੰ ਨਹੀਂ ਦੇਵਾਂਗੇ। ਉਹਦੇ ਸੰਦਰਭ ਦੇ ਵਿੱਚ ਜਿਹੜੀ ਕੱਲ ਕੇਂਦਰ ਸਰਕਾਰ ਨੇ ਸਾਡੇ ਜਿਹੜੇ ਬੀਬੀਐਮਬੀ ਦੇ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਆਪਣੇ ਡਾਇਰੈਕਟਰ ਨੇ ਆਕਾਸ਼ਦੀਪ ਜੀ ਨੂੰ ਬਦਲ ਕੇ ਤੇ ਉੱਥੇ ਸੰਜੀਵ ਜੀ ਨੂੰ ਲਾਇਆ, ਮੈਂ ਸਮਝਦਾ ਵਾਂ ਕਿ ਇਹ ਇੱਕ ਜਿਹੜਾ ਪੰਜਾਬ ਨਾਲ ਵਿਤਕਰਾ ਜਿਹੜਾ ਹਮੇਸ਼ਾ ਕੇਂਦਰ ਸਰਕਾਰ ਭਾਜਪਾ ਵੱਲੋਂ ਕੀਤਾ ਗਿਆ, ਤੇ ਅਸੀਂ ਅੱਜ ਉਹਦੇ ਰੋਸ ਦੇ ਵਿੱਚ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜੇ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜੇ ਸਾਡੇ ਸੁਨੀਲ ਜਾਖੜ ਜੀ ਨੇ ਪੰਜਾਬ ਪ੍ਰਧਾਨ, ਉਹਨਾਂ ਨੂੰ ਇਹ ਸੁਚੇਤ ਕਰਨ ਆਏ ਸੀ ਕਿ ਤੁਸੀਂ ਪੰਜਾਬ ਦੇ ਵਾਸੀ ਹੋ, ਪੰਜਾਬ ਦੇ ਪ੍ਰਧਾਨ ਹੋ ਭਾਜਪਾ ਦੇ, ਤੁਸੀਂ ਰਿਜ਼ਾਈਨ ਕਰੋ ਜਾਂ ਪੰਜਾਬ ਦੇ ਲੋਕਾਂ ਨਾਲ ਖੜੋ, ਕਿਉਂਕਿ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਅਸੀਂ ਕਿਸੇ ਹੋਰ ਸਟੇਟ ਨੂੰ ਨਹੀਂ ਦੇਵਾਂਗੇ।
ਅੱਜ aam aadmi party ਹਮੇਸ਼ਾ ਦੀ ਰਹੀ ਕੇਵਲ ਸਿਆਸਤ ਕਰ ਰਹੀ ਹੈ, ਬਿਲਕੁਲ, ਕਿਉਂਕਿ ਦੂਜੀ ਗੱਲ ਉਹਨਾਂ ਨੇ ਕਿਹਾ ਜਾਖੜ ਸਾਹਿਬ ਦਾ ਕੀ ਸਟੈਂਡ ਹੈ, ਤੇ ਜਾਖੜ ਸਾਹਿਬ ਦਾ ਜਿਹੜਾ ਆ ਮੈਂ ਬਿਆਨ ਲੈ ਕੇ ਆਇਆ ਵੀ ਪੰਜਾਬ ਕੋਲੇ ਇੱਕ ਵੀ ਬੂੰਦ ਐਕਸਟਰਾ ਪਾਣੀ ਨਹੀਂ ਹੈ, ਆ ਦੋ ਸਾਲ ਪੁਰਾਣਾ ਉਹਨਾਂ ਦਾ ਬਿਆਨ ਹੈ ਤੇ ਟਾਈਮ ਟੂ ਟਾਈਮ ਲਗਾਤਾਰ ਆਹੀ ਬਿਆਨ ਆ ਰਿਹਾ ਜਾਖੜ ਸਾਹਿਬ ਦਾ। ਮੇਰੇ ਖਿਆਲ ਆ ਗੱਲ ਉਹਨਾਂ ਨੂੰ ਵੀ ਪਤਾ ਹੈ, ਲੇਕਿਨ ਉਹਨਾਂ ਨੇ ਮੈਨੂੰ ਗੱਲ ਪੁੱਛੀ ਤੇ ਇਸ ਕਰਕੇ ਮੈਂ ਆ ਗੱਲ ਸਪਸ਼ਟ ਕਰਤੀ ਵੀ ਜਾਖੜ ਸਾਹਿਬ ਦਾ ਕਲੀਅਰ ਸਟੈਂਡ ਹੈ, ਪੰਜਾਬ ਕੋਲੇ ਐਕਸਟਰਾ ਪਾਣੀ ਨਹੀਂ ਹੈ। ਦੂਜੀ ਗੱਲ ਜਿਹੜੀ ਮੈਂ ਸਿਆਸਤ ਦੀ ਗੱਲ ਕਰ ਰਿਹਾ ਸੀਗਾ, ਆਪਣੇ ਜਦੋਂ ਹਰਿਆਣੇ 'ਚ ਚੋਣ ਹੋਇਆ ਸੀ, aam aadmi party ਦੇ ਐਮਐਲਏ ਸਾਹਿਬ ਕਹਿੰਦੇ ਐ ਵੀ ਅਸੀਂ ਪਾਣੀ ਹਰਿਆਣਾ ਨੂੰ ਦੇ ਦੇਵਾਂਗੇ, ਸਾਡੀ ਸਰਕਾਰ ਬਣਾਓ। ਆ ਉਹਨਾਂ ਦੇ ਐਮਪੀ ਦੇ ਬਿਆਨ ਹੈ।
ਤੇ ਕਹਿਣ ਦਾ ਭਾਵ ਹੈ ਹਰ ਜਗ੍ਹਾ ਸਿਰਫ ਪੋਲਿਟਿਕਸ, ਰਾਜਨੀਤੀ, ਤੇ ਜਵਾਬ ਸੁਣਨ ਦਾ ਉਹਨਾਂ ਕੋਲੇ ਕਾਲਜਾ ਹੀ ਹੈ ਨਹੀਂ।